ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਨਾਮ ਤੁਹਾਡਾ, ਨਾਮ ਪੂਰਾ?
ਸੰਦੀਪ ਕੌਰ।
ਇੱਕ ਮਿੰਟ, ਜੇ ਤੁਸੀਂ ਦਿੜਬੇ ਗੱਲ ਕਰੀ ਸੀ, ਕਿਹਦੇ ਨਾਲ ਗੱਲ ਕਰੀ ਸੀ? ਪੁਲਿਸ ਨੂੰ ਗਏ ਤੁਸੀਂ ਵੀ ਕਾਰਵਾਈ ਕਰਨ ਵਾਸਤੇ?
ਅੱਡਾ ਇੰਚਾਰਜ ਨਾਲ।
ਅੱਛਾ, ਬਸ ਹੁਣ ਤੱਕ ਮੰਨ ਲਓ ਕੋਈ ਪੁਲਿਸ ਨੇ ਉਸਦੇ ਖਿਲਾਫ ਕਾਰਵਾਈ ਕਰੀ ਹੈ ਅਬ ਤੱਕ?
ਕੋਈ ਕਾਰਵਾਈ ਨਹੀਂ ਕੀਤੀ।
ਉਸ ਬੰਦੇ ਖਿਲਾਫ?
ਉਹ ਵੀਰੇ ਦੇ ਅਨੁਸਾਰ ਕੀਤੀ, ਉਹਨਾਂ ਨੂੰ ਫੜਿਆ ਤੇ ਉਹਨਾਂ ਦੇ ਘਰੇ ਵੀ ਗਏ, ਉਹਨਾਂ ਦੇ ਘਰੇ ਚਾਰੇ ਪਾਸੇ ਪੁਲਿਸ ਦਾ ਪਹਿਰਾ ਲਾਤਾ।
ਜਦ ਕਿ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ?
ਉਹਨਾਂ ਦੇ ਖਿਲਾਫ ਕੁਝ ਨਹੀਂ ਕੀਤਾ ਹੈਗਾ, ਵੀਰੇ ਦੇ ਖਿਲਾਫ ਕੀਤਾ ਜਿਨ੍ਹਾਂ ਨੇ ਮੈਨੂੰ ਬਚਾਇਆ।
ਇਹ ਜਿਹੜਾ ਵੀਰ, ਜਿਹਨਾਂ ਵੀਰਾ ਕਹਿ ਰਹੇ ਹੋ, ਮੁੰਡਾ ਕੌਣ ਹੈ ਅਸਲੀ ਇਹ ਤੇ ਕੀ ਕਹਾਣੀ ਹੈ, ਉਹ ਕੌਣ ਹੈ ਮੁੰਡਾ ਉਹ?
ਹੁਣ ਜਾਣਦੇ ਹੋ ਤੁਸੀਂ ਉਸ ਮੁੰਡੇ ਨੂੰ?
ਉਹ ਪਰਿਵਾਰਕ ਰਿਲੇਸ਼ਨ ਨੇ ਉਹਦੇ ਨਾਲ।
ਤੁਹਾਡੇ ਪਰਿਵਾਰ ਨਾਲ?
ਹਾਂਜੀ।
ਠੀਕ। ਚਲੋ ਬਾਬਾ ਜੀ, ਹੁਣ ਤੁਸੀਂ ਦੱਸੋ, ਇਹਨਾਂ ਕੇ ਕੋਈ ਫਾਦਰ ਮਦਰ ਨੇ?
ਨਹੀਂ, ਫਾਦਰ ਦੀ ਇਹਨਾਂ ਦੀ ਡੈਥ ਹੋ ਗਈ। ਫਾਦਰ ਇਹਨਾਂ ਦੀ ਡੈਥ ਹੋਈ
ਅੱਛਾ, ਮਦਰ ਬ੍ਰਦਰ ਬ੍ਰਦਰ ਆ ਗਏ ਨੇ, ਬ੍ਰਦਰ ਪਿੰਡ ਕਿਹੜੇ ਨੇ? ਪਿੰਡ ਕਿਹੜੇ ਨੇ? ਹਾਂ ਬਾਬਾ ਜੀ, ਨਾਮ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਜੀ, ਇੱਕ ਮਿੰਟ। ਉੱਚੀ ਬੋਲੋ ਜੀ।
ਦਾਸ ਭਾਈ ਜੀਵਨ ਸਿੰਘ, ਪੰਥਕ ਸੇਵਾ ਲਹਿਰ ਦਾਦੂ ਸਾਹਿਬ ਜਥੇਬੰਦੀ, ਗੁਰਦੁਆਰਾ ਸੰਗਤ ਸਰ ਸਾਹਿਬ ਚਨਾਗਰਾ।
ਮੜਾ ਬਰੋਰ ਹੈ।
ਸੋ ਆਪ ਸਭ ਜਾਣਦੇ ਹੋ ਜਿਵੇਂ ਕੱਲ ਜਿਹੜੀ ਘਟਨਾ ਵਾਪਰੀ ਹੈ, ਸੋ ਦਾਸ ਨੇ ਉਹਦੀ ਪੈਰਵਾਈ ਪੂਰੀ ਕੀਤੀ ਹੈ ਔਰ ਸਮੁੱਚੀ ਜਥੇਬੰਦੀ ਔਰ ਇਹ ਬਾਬਾ ਜੀ ਪਹੁੰਚੇ ਨੇ ਸਤਿਕਾਰ ਕਮੇਟੀ ਤੋਂ ਔਰ ਇੱਧਰ ਬਾਬਾ ਜੀ ਆਏ ਨੇ ਮਾਨ ਦਲ ਤੋਂ, ਇਹ ਪੂਰੀ ਆਪਣੀ ਮਦਦ ਜਿਹੜੀ ਹੈ ਕਰ ਰਹੇ ਆ। ਅਸੀਂ ਇਸ ਬੱਚੀ ਨੂੰ ਇਨਸਾਫ ਦਿਵਾਉਣ ਲਈ ਸੜਕਾਂ ਤੇ ਵੀ ਉਤਰ ਸਕਦੇ ਆ, ਕਿਸੇ ਵੀ ਤਰ੍ਹਾਂ ਦਾ ਸਾਨੂੰ ਪ੍ਰੋਟੈਕਟ ਕਰਨਾ ਪਵੇ ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਇਹਨਾਂ ਨੂੰ ਇਨਸਾਫ ਜਿਹੜਾ ਦਵਾ ਕੇ ਛੱਡਾਂਗੇ। ਗੱਲ ਇੱਥੇ ਅੰਮ੍ਰਿਤਧਾਰੀ ਜਾਂ ਗੈਰ ਅੰਮ੍ਰਿਤਧਾਰੀ ਦੀ ਨਹੀਂ, ਗੱਲ ਇੱਥੇ ਸਿਰਫ ਇਤਨੀ ਹੈ ਕਿ ਦਿਨ ਦਿਹਾੜੇ ਸਾਡੀਆਂ ਧੀਆਂ ਸੁਰੱਖਿਅਤ ਨਹੀਂ ਤੇ ਰਾਤ ਨੂੰ ਤੇ ਬਾਜ਼ਾਰ 'ਚ ਚੱਲ ਕੀ ਸਕਦੀਆਂ ਨੇ। ਸੋ ਬੇਨਤੀ ਇਹ ਹੈ ਵੀਰ ਮੇਰੇ, ਕਈ ਵੀਰਾਂ ਨੇ ਬੜਾ ਇੱਥੇ ਮਤਲਬ ਇਹ ਗੱਲ ਵੀ ਅੰਮ੍ਰਿਤਧਾਰੀ, ਦੇਖੋ ਠੀਕ ਹੈ ਇਹ ਕੇਸਾਧਾਰੀ ਅੰਮ੍ਰਿਤਧਾਰੀ ਨੇ, ਗੁਰੂ ਦਾ ਸਰੂਪ ਹੈ, ਪਰ ਲੇਕਿਨ ਜੇਕਰ ਕਿਸੇ ਵੀ ਮੇਰੀ ਭੈਣ ਨਾਲ ਗੈਰ ਅੰਮ੍ਰਿਤਧਾਰੀ ਨਾਲ ਵੀ ਇਹ ਘਟਨਾ ਵਾਪਰਦੀ ਹੈ, ਸਾਡੀ ਜਥੇਬੰਦੀ ਉਹਨਾਂ ਦਾ ਸਾਥ ਦੇਗੀ ਔਰ ਇਹਨਾਂ ਨੂੰ ਇਨਸਾਫ ਜਿਹੜਾ ਦਵਾ ਕੇ ਛੱਡਾਂਗੇ। ਇਹ ਪਰਸੋਂ ਦੀ ਘਟਨਾ ਜਿਹੜੀ ਹੈ ਵਾਪਰੀ ਹੋਈ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਹਜੇ ਤੱਕ ਉਸ ਬੰਦੇ ਤੇ ਕੋਈ ਕਾਰਵਾਈ ਨਹੀਂ। ਬਕਾਇਦਾ ਜਿਸ ਵੀਰ ਨੇ ਇਹਦੀ ਰੱਖਿਆ ਕੀਤੀ ਹੈ, ਉਹਦਾ ਗਿੱਦੜਕੁੱਟ ਕੀਤੀ ਹੈ, ਉਹਦਾ ਛਿੱਤਰਪੋਲਾ ਕੀਤਾ ਹੈ, ਉਸ ਦੇ ਉੱਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਉਸ ਦੇ ਪੂਰੇ ਘਰ ਨੂੰ ਉਸੇ ਦਿਨ ਘੇਰਿਆ ਗਿਆ ਸੀ। ਸੋ ਦਾਸ ਉਹਨਾਂ ਦੀ ਪੂਰੀ ਮਦਦ ਕਰੇਗਾ ਔਰ ਜਿੰਨੇ ਵੀ ਮੇਰੇ ਵੀਰ ਬੈਠੇ ਆ ਬਾਹਰੋਂ ਜਥੇਬੰਦੀਆਂ ਦੇ, ਦਮਦਮੀ ਟਕਸਾਲ ਤੋਂ ਭਾਈ ਅਮਰਜੀਤ ਸਿੰਘ ਜੀ ਕਣਕਵਾਲ, ਸੰਤ ਬਲਜੀਤ ਸਿੰਘ ਦਾਦੂਵਾਲ ਔਰ ਸਾਰੀਆਂ ਹੀ ਜਥੇਬੰਦੀਆਂ ਦੇ ਫੋਨ ਜਿਹੜੇ ਆ ਰਹੇ ਆ ਵੀ ਤੁਸੀਂ ਕਿਸੇ ਵੀ ਕਦਮ ਤੇ ਪਿੱਛੇ ਨਹੀਂ ਹਟਣਾ।
ਆਓ ਜੀ ਬਾਈ, ਤੁਸੀਂ ਇੱਕ ਮਿੰਟ, ਤੁਸੀਂ ਬੋਲੋ।
ਗ੍ਰਿਫਤਾਰ ਕਰ ਲਿਆ ਗਿਆ ਜੀ? ਨਹੀਂ, ਬਸ ਮੁੰਡੇ ਬਾਰੇ ਹਲੇ ਤੱਕ ਜੀ।
ਇੱਕ ਮਿੰਟ, ਇਹ ਬੋਲ ਲੈਣ। ਵੀਰ ਜੀ, ਨਾਮ ਆਪਣਾ?
ਮੇਰਾ ਨਾਮ ਵਿਸਾਖਾ ਸਿੰਘ ਹੈ ਜੀ।
ਵਿਸਾਖਾ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਮੈਂ ਯੂਥ ਪ੍ਰਧਾਨ ਜ਼ਿਲ੍ਹਾ ਲੁਧਿਆਣਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜੀ।
ਜਿਹੜੇ ਇਸ ਬੱਚੇ ਨਾਲ ਕੱਲ ਵਧੀਕੀ ਹੋਈ ਹੈ, ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜੇ ਜਿਹੜਾ ਜਾਂ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ ਇੱਥੇ, ਤੇ ਉਹ ਜਿਹੜਾ ਬੰਦਾ ਜਿਸ ਵੀਰ ਨੇ ਇਹਨਾਂ ਦੀ ਮਦਦ ਕਰੀ ਹੈ, ਜਿਹਨੂੰ ਬਚਾਇਆ ਗਿਆ, ਉਸ ਵੀਰ ਨੇ ਉਹਨਾਂ ਦੇ ਘਰਦਿਆਂ ਦੇ ਨਾਲ ਅੱਜ ਉਹਨਾਂ ਦੇ ਘਰੇ ਤਾਲੇ ਲੱਗੇ ਹੋਏ ਨੇ, ਪੁਲਿਸ ਉਹਨਾਂ ਦੇ ਘਰੇ ਰੇਡਾਂ ਮਾਰ ਰਹੀ ਆ, ਉਹਨਾਂ ਤੇ ਦਬਾਅ ਪਾ ਰਿਹਾ ਪਰਿਵਾਰ ਤੇ ਵੀ ਤੁਸੀਂ ਫੈਸਲਾ ਕਰ ਲਓ ਕਿਸੇ ਕਿਸਮ ਦਾ, ਉਹਨਾਂ ਨੂੰ ਟਾਰਚਰ ਕਰਿਆ ਜਾ ਰਿਹਾ ਪਰਿਵਾਰ ਨੂੰ ਜਿਹਨੇ ਇਹਨਾਂ ਦੀ ਮਦਦ ਕਰੀ ਆ। ਤੁਸੀਂ ਆਪ ਸਿਆਣੇ ਹੋ ਵੀ ਅੱਜ ਤੋਂ ਬਾਅਦ ਕਿਹੜਾ ਬੰਦਾ ਮਦਦ ਵਾਸਤੇ ਕਿਸੇ ਉੱਠੇਗਾ ਕੋਈ? ਜਿਸ ਉਸ ਬੰਦੇ ਨਾਲ ਜਿਹਨੇ ਮਦਦ ਕਰੀ ਆ, ਉਹਦੇ ਨਾਲ ਇਹਦਾ ਇੰਨਾ ਧੱਕਾ ਹੋ ਰਿਹਾ, ਉਹਨਾਂ ਕੌਣ ਮਦਦ ਕਰੇਗਾ ਮੁੜ ਕੇ? ਕੋਈ ਹਿੰਮਤ ਕਰੇਗਾ ਕਿਸੇ ਬੱਸ ਦੇ ਵਿੱਚ ਕਿਸੇ ਧੀ ਭੈਣ ਦਾ ਗੱਲਬਾਤ ਹੁੰਦੀ ਹੋਵੇ, ਕੌਣ ਹਟਾਏਗਾ? ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਕੁਝ ਉਸ ਬੰਦੇ ਨਾਲ ਹੋ ਰਿਹਾ, ਪਰ ਜਿਹਦੀ ਇਹ
ਜਿਸ ਬੰਦੇ ਨੇ ਇਹਦੇ ਨਾਲ ਵਧੀਕੀ ਕੀਤੀ, ਉਹ ਬੰਦਾ ਉਹ ਵੀ ਮੁਲਾਜ਼ਮ ਪਤਾ ਲੱਗਿਆ?
ਉਹ ਮੁਲਾਜ਼ਮ ਆ ਕਹਿੰਦੇ ਆ ਜੀ ਕੋਈ ਉਹਦੇ ਵਿੱਚ ਰੇਲਵੇ ਦੇ ਵਿੱਚ ਮੁਲਾਜ਼ਮ ਆ ਜੀ, ਤੇ ਉਹ ਡਰਿੰਕ ਕਰੀ ਹੋਈ ਸੀ ਬੰਦੇ ਨੇ। ਡਰਿੰਕ ਕਰਨ ਦੇ ਬਾਵਜੂਦ ਇਹਨਾਂ ਗੁੱਡੀ ਦਾ ਹੱਥ ਫੜਿਆ, ਇਹਨਾਂ ਬਦਤਮੀਜ਼ੀ ਨਾਲ ਪੇਸ਼ ਆਇਆ। ਉਹਨੇ ਜਿਹਨੇ ਰੋਕਿਆ ਵੀ ਤੂੰ ਇਹ ਕੰਮ ਨਾ ਕਰ ਬਈ, ਉਸ ਬੰਦੇ ਦੇ ਖਿਲਾਫ ਹੀ ਪਰਚਾ ਦਰਜ ਹੋ ਰਿਹਾ, ਉਹਨੂੰ ਹੀ ਉਹਨਾਂ ਦੇ ਘਰ ਦੇ ਵਿੱਚ ਰੇਡਾਂ ਪੈ ਰਹੀਆਂ ਨੇ, ਉਹਨਾਂ ਨੂੰ ਦਬਾਇਆ ਜਾ ਰਿਹਾ।
ਤੁਸੀਂ ਕੀ ਮੰਨ ਲਓ, ਜੇ ਮੰਨ ਲਓ ਉਸਕੇ ਖਿਲਾਫ ਪਰਚਾ ਦਰਜ ਕਰ ਦਿਆ ਪੁਲਿਸ ਲੜਕੇ ਕੇ, ਤੁਹਾਡੇ ਐਕਸ਼ਨ ਕੀ ਹੋਣਾ ਹੈ?
ਹਾਂਜੀ, ਜਦੋਂ ਵੀ ਕੋਈ ਵੀ ਗੱਲਬਾਤ ਹੋ ਜਾਂਦੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਨਾ ਵੀ ਯੂਥ ਵਿੰਗ ਆ ਉਹ ਸੜਕਾਂ ਤੇ ਉਤਰੇਗਾ। ਅਸੀਂ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ, ਸਾਰੇ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜਾ ਮਾਮਲਾ ਕੋਈ ਇਦਾਂ ਦਾ ਨਹੀਂ ਹੈਗਾ ਵੀ ਆਪਾਂ ਉਹਦੇ ਵਿੱਚ ਸਾਥ ਨਹੀਂ ਦੇਣਾ, ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਭੈਣ ਦਾ ਸਾਥ ਦੇਣਾ ਆ, ਜੋ ਵੀ ਸੱਚ ਆ ਉਹਦੇ ਨਾਲ ਖੜਨਾ ਆ। ਚਾਹੇ ਕੁੜੀ ਇਹ ਅੰਮ੍ਰਿਤਧਾਰੀ ਆ ਭੈਣ, ਚਾਹੇ ਨਾ ਵੀ ਅੰਮ੍ਰਿਤਧਾਰੀ ਹੁੰਦੀ, ਅਗਰ ਉਸ ਨਾਲ ਵੀ ਕਿਸੇ ਨਾਲ ਹੋਰ ਏਦਾਂ ਹੁੰਦਾ ਤਾਂ ਵੀ ਸਾਡੀ ਜਥੇਬੰਦੀ ਉੱਠ ਕੇ ਇਸ ਵਾਸਤੇ ਤੁਰਨ ਨੂੰ ਤਿਆਰ ਆ ਜੀ। ਤਾਂ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ।
ਜਥੇਦਾਰ ਜੀ, ਇੱਕ ਐਸਜੀਪੀਸੀ ਦਾ ਵੀ ਕੋਈ ਬਿਆਨ ਆਇਆ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਇਸ ਮਾਮਲੇ 'ਚ ਹਜੇ ਤੱਕ ਕੋਈ ਬਿਆਨ ਆਇਆ ਹੈ?
ਕੋਈ ਸੰਪਰਕ ਹੋਇਆ ਉਹਨਾਂ ਨਾਲ?
ਐਗਜ਼ੀਬਿਸ਼ਨ ਦਾ ਪ੍ਰਧਾਨ ਦਾ ਜਿਹੜਾ ਬਿਆਨ ਆ ਉਹ ਦੱਸਣਗੇ ਬਾਬਾ ਜੀ।
ਮੈਂ
ਇੱਕ ਮਿੰਟ ਜੀ, ਹਾਂ, ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸਜੀਪੀਸੀ ਦਾ ਜੋ ਪ੍ਰਧਾਨ ਹੈ ਕਿਰਪਾਲ ਸਿੰਘ ਬਡੂੰਗਰ, ਉਹ ਨੀਂਦ ਦੀਆਂ ਗੋਲੀਆਂ ਖਾ ਕੇ ਡੈੱਡ ਬੋਡੀ ਬਣ ਚੁੱਕਿਆ, ਉਹ ਸੌਂ ਚੁੱਕੇ ਨੇ। ਔਰ ਬਡੂੰਗਰ ਤਾਂ ਜਿਹੜਾ ਸੌਂ ਚੁੱਕਿਆ ਸੌਂ ਚੁੱਕਿਆ, ਸਾਡੇ ਏਰੀਏ ਦਾ ਜੋ ਨਿਰਮਲ ਸਿੰਘ ਹਰਿਆਊ ਹੈ ਉਹ ਵੀ ਡੈੱਡ ਬੋਡੀ ਬਣ ਚੁੱਕਿਆ, ਨੀਂਦ ਦੀਆਂ ਗੋਲੀਆਂ ਖਾ ਕੇ ਉਹ ਵੀ ਸੌਂ ਚੁੱਕਿਆ। ਪਰਸੋਂ ਦੀ ਇਹ ਘਟਨਾ ਵਾਪਰੀ ਹੈ, ਹਜੇ ਕੱਲ ਰਾਤ ਦੀ ਇਹ ਘਟਨਾ ਜਿਹੜੀ ਹੈ ਵਾਪਰੀ ਹੈ, ਹਜੇ ਤੱਕ ਐਸਜੀਪੀਸੀ ਦਾ ਕੋਈ ਵੀ ਮੈਂਬਰ ਨਾ ਤੇ ਥਾਣੇ ਪਹੁੰਚਿਆ, ਨਾ ਨਿਰਮਲ ਹਰਿਆਊ ਨੇ ਕੋਈ ਕਾਰਵਾਈ ਕੀਤੀ ਹੈ, ਨਾ ਇਸ ਪਰਿਵਾਰ ਕੋਲੇ ਪਹੁੰਚ ਕੀਤੀ ਹੈ।
ਕੱਲ ਦੀ, ਕੱਲ ਰਾਤ ਦੀ, ਕੱਲ ਦੀ। ਇਸ ਲੜਕੇ ਕੇ ਪਰਿਵਾਰ ਕੋਲ, ਇਸ ਪਰਿਵਾਰ ਕੋਲ ਗਿਆ?
ਦਾਸ ਇਹ ਬੇਨਤੀ ਕਰਦਾ ਵੀ ਸਾਨੂੰ ਕੋਈ ਉਹ ਨਹੀਂ, ਐਸਜੀਪੀਸੀ ਕਰੇ ਨਾ ਕਰੇ, ਅਸੀਂ ਖੜੇ ਹਾਂ। ਸਾਨੂੰ ਇੱਥੇ ਤੱਕ ਮੈਨੂੰ ਧਮਕੀਆਂ ਆ ਰਹੀਆਂ ਫੋਨ ਦੇ ਉੱਪਰ ਕਿ ਜੀ ਉਹ ਸਾਡੇ ਰਿਸ਼ਤੇਦਾਰ ਹੈ, ਅਸੀਂ ਸਟੂਡੈਂਟ ਆ, ਤੁਹਾਨੂੰ ਗੋਲੀ ਮਾਰ ਦਿਆਂਗੇ। ਮੈਂ ਗੋਲੀ ਖਾਣ ਨੂੰ ਵੀ ਤਿਆਰ ਆ, ਮੈਂ ਇਸ ਬੱਚੀ ਨੂੰ ਇਨਸਾਫ ਦਿਵਾ ਕੇ ਛੱਡਾਂਗਾ।
ਕਿਹਨੇ ਧਮਕੀ ਦਿੱਤੀ ਜੀ ਤੁਹਾਨੂੰ ਕਿਸੇ ਵਿਸ਼ੇ 'ਚ?
Thank ਬਸ ਬਸ
ਮੈਨੂੰ ਫੋਨ ਦੇ ਉੱਤੇ ਆ ਰਹੀਆਂ ਧਮਕੀਆਂ, ਕੋਈ ਸਟੂਡੈਂਟ ਹੈ ਉਹ ਕਹਿ ਰਿਹਾ ਕਿ ਵੀ ਮੇਰੇ ਰਿਸ਼ਤੇਦਾਰ ਨੇ ਜਿਸ ਦੀ ਕੁੱਟਮਾਰ ਕੀਤੀ ਹੈ, ਤੁਸੀਂ ਨੇ ਇਹ ਵੀਡੀਓ ਜਿਹੜੀ ਆ ਵਾਇਰਲ ਕਰਕੇ ਗਲਤ ਕਰ ਲਿਆ। ਪਰ ਮੈਨੂੰ ਕੋਈ ਪਰਵਾਹ ਨਹੀਂ, ਨਾ ਮੈਂ ਇਹੋ ਜਿਹੀਆਂ ਗਿੱਦੜ ਧਮਕੀਆਂ ਤੋਂ ਡਰਦਾ ਤੇ ਨਾ ਹੀ ਡਰਨ ਵਾਲਾ।
ਪਿੱਛੇ ਹੋ ਜਾ ਬਈ, ਪਿੱਛੇ ਹੋ ਜਾ ਬਈ।
ਹਾਲੇ ਤੇ ਬੜੇ ਕਾਰਜ ਕਰਨੇ ਆ, ਇਹ ਤੇ ਹਾਲੇ ਪਹਿਲਾਂ ਬੜੇ ਕਾਰਜ ਕਰਨੇ ਆ। ਦਾਸ ਇਸ ਗੱਲ ਤੋਂ ਬਿਲਕੁਲ ਨਹੀਂ ਡਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਹੋ ਜਾਓ ਜਿਹੜੇ ਫੋਟੋ।